ਬਾਬਿਓ, ਕਈ ਬੰਦੇ ਆਂਹਦੇ ਸਾਨੂੰ ਹਿਸਾਬ ਦਵੇ ਅੰਮ੍ਰਿਤਪਾਲ। ਉਹਨਾਂ ਬੰਦਿਆਂ ਨੂੰ ਮੈਂ ਇਹ ਜਵਾਬ ਦਿੰਨਾ ਵੀ ਆਪਣੀ ਜੇਬ ਦੇ ਵਿੱਚੋਂ ਤੁਸੀਂ ਕਿੰਨੇ ਰੁਪਈਏ ਦਿੱਤੇ ਆ ਅੰਮ੍ਰਿਤਪਾਲ ਨੂੰ, ਜਿਹੜਾ ਅੰਮ੍ਰਿਤਪਾਲ ਤੁਹਾਨੂੰ ਹਿਸਾਬ ਦਵੇ। ਜਿਹੜਿਆਂ ਬੰਦਿਆਂ ਨੇ ਅੰਮ੍ਰਿਤਪਾਲ ਨੂੰ ਪੈਸੇ ਦਿੱਤੇ ਆ, ਉਹ ਹਿਸਾਬ ਮੰਗਣ, ਪਰ ਜਿਹਨੇ ਮੇਰੇ ਵਰਗੇ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਪੰਜੀ ਨਹੀਂ ਦਿੱਤੀ, ਉਹ ਫੇਸਬੁੱਕ ਤੇ ਲਾਈਵ ਹੋ ਕੇ ਆਂਹਦਾ ਅੰਮ੍ਰਿਤਪਾਲ ਹਿਸਾਬ ਦਵੇ ਸਾਨੂੰ। ਅੰਮ੍ਰਿਤਪਾਲ ਕੋਲੇ ਇੰਨੀਆਂ ਗੱਡੀਆਂ ਕਿੱਥੋਂ ਆਈਆਂ? ਹੈਂ, ਅੰਮ੍ਰਿਤਪਾਲ ਕੋਲੇ ਇਹ ਇੰਨਾ ਪੈਸਾ ਕਿੱਥੋਂ ਆਇਆ? ਆ ਵੋਟਾਂ 'ਚ ਪੈਸਾ ਕਿੱਥੋਂ ਲੱਗਿਆ ਅੰਮ੍ਰਿਤਪਾਲ ਦਾ? ਕਿਹਨੇ ਲਾਇਆ? ਦੱਸੋ। ਬਾਹਰਲੀ ਜਿਹੜੀ ਸੰਗਤ ਬੈਠੀ ਆ, ਜਿਨ੍ਹਾਂ ਨੇ ਪੈਸਾ ਭੇਜਿਆ, ਉਹਦਾ ਹਿਸਾਬ ਦੇਵੇ। ਜਿਹਨੇ ਪੰਜੀ ਇੱਕ ਦਿੱਤੀ ਨਹੀਂ, ਉਹ ਮੰਗਣ ਦਾ ਕਾਹਦਾ ਹੱਕਦਾਰ ਆ? ਬਾਬਿਓ, ਕਈ ਬੰਦੇ ਆਂਹਦੇ ਸਾਨੂੰ ਹਿਸਾਬ ਦਵੇ ਅੰਮ੍ਰਿਤਪਾਲ। ਉਹਨਾਂ ਬੰਦਿਆਂ ਨੂੰ ਮੈਂ ਇਹ ਜਵਾਬ ਦਿੰਨਾ ਵੀ ਆਪਣੀ ਜੇਬ ਦੇ ਵਿੱਚੋਂ ਤੁਸੀਂ ਕਿੰਨੇ ਰੁਪਈਏ ਦਿੱਤੇ ਆ ਅੰਮ੍ਰਿਤਪਾਲ ਨੂੰ, ਜਿਹੜਾ ਅੰਮ੍ਰਿਤਪਾਲ ਤੁਹਾਨੂੰ ਹਿਸਾਬ ਦਵੇ। ਜਿਹੜਿਆਂ ਬੰਦਿਆਂ ਨੇ ਅੰਮ੍ਰਿਤਪਾਲ ਨੂੰ ਪੈਸੇ ਦਿੱਤੇ ਆ, ਉਹ ਹਿਸਾਬ ਮੰਗਣ, ਪਰ ਜਿਹਨੇ ਮੇਰੇ ਵਰਗੇ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਪੰਜੀ ਨਹੀਂ ਦਿੱਤੀ, ਉਹ ਫੇਸਬੁੱਕ ਤੇ ਲਾਈਵ ਹੋ ਕੇ ਆਂਹਦਾ ਅੰਮ੍ਰਿਤਪਾਲ ਹਿਸਾਬ ਦਵੇ ਸਾਨੂੰ। ਅੰਮ੍ਰਿਤਪਾਲ ਕੋਲੇ ਇੰਨੀਆਂ ਗੱਡੀਆਂ ਕਿੱਥੋਂ ਆਈਆਂ? ਹੈਂ, ਅੰਮ੍ਰਿਤਪਾਲ ਕੋਲੇ ਇਹ ਇੰਨਾ ਪੈਸਾ ਕਿੱਥੋਂ ਆਇਆ? ਆ ਵੋਟਾਂ 'ਚ ਪੈਸਾ ਕਿੱਥੋਂ ਲੱਗਿਆ ਅੰਮ੍ਰਿਤਪਾਲ ਦਾ? ਕਿਹਨੇ ਲਾਇਆ? ਦੱਸੋ। ਬਾਹਰਲੀ ਜਿਹੜੀ ਸੰਗਤ ਬੈਠੀ ਆ, ਜਿਨ੍ਹਾਂ ਨੇ ਪੈਸਾ ਭੇਜਿਆ, ਉਹਦਾ ਹਿਸਾਬ ਦੇਵੇ। ਜਿਹਨੇ ਪੰਜੀ ਇੱਕ ਦਿੱਤੀ ਨਹੀਂ, ਉਹ ਮੰਗਣ ਦਾ ਕਾਹਦਾ ਹੱਕਦਾਰ ਆ? ਬਾਬਿਓ, ਕਈ ਬੰਦੇ ਆਂਹਦੇ ਸਾਨੂੰ ਹਿਸਾਬ ਦਵੇ ਅੰਮ੍ਰਿਤਪਾਲ। ਉਹਨਾਂ ਬੰਦਿਆਂ ਨੂੰ ਮੈਂ ਇਹ ਜਵਾਬ ਦਿੰਨਾ ਵੀ ਆਪਣੀ ਜੇਬ ਦੇ ਵਿੱਚੋਂ ਤੁਸੀਂ ਕਿੰਨੇ ਰੁਪਈਏ ਦਿੱਤੇ ਆ ਅੰਮ੍ਰਿਤਪਾਲ ਨੂੰ, ਜਿਹੜਾ ਅੰਮ੍ਰਿਤਪਾਲ ਤੁਹਾਨੂੰ ਹਿਸਾਬ ਦਵੇ। ਜਿਹੜਿਆਂ ਬੰਦਿਆਂ ਨੇ ਅੰਮ੍ਰਿਤਪਾਲ ਨੂੰ ਪੈਸੇ ਦਿੱਤੇ ਆ, ਉਹ ਹਿਸਾਬ ਮੰਗਣ, ਪਰ ਜਿਹਨੇ ਮੇਰੇ ਵਰਗੇ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਪੰਜੀ ਨਹੀਂ ਦਿੱਤੀ, ਉਹ ਫੇਸਬੁੱਕ ਤੇ ਲਾਈਵ ਹੋ ਕੇ ਆਂਹਦਾ ਅੰਮ੍ਰਿਤਪਾਲ ਹਿਸਾਬ ਦਵੇ ਸਾਨੂੰ। ਅੰਮ੍ਰਿਤਪਾਲ ਕੋਲੇ ਇੰਨੀਆਂ ਗੱਡੀਆਂ ਕਿੱਥੋਂ ਆਈਆਂ? ਹੈਂ, ਅੰਮ੍ਰਿਤਪਾਲ ਕੋਲੇ ਇਹ ਇੰਨਾ ਪੈਸਾ ਕਿੱਥੋਂ ਆਇਆ? ਆ ਵੋਟਾਂ 'ਚ ਪੈਸਾ ਕਿੱਥੋਂ ਲੱਗਿਆ ਅੰਮ੍ਰਿਤਪਾਲ ਦਾ? ਕਿਹਨੇ ਲਾਇਆ? ਦੱਸੋ। ਬਾਹਰਲੀ ਜਿਹੜੀ ਸੰਗਤ ਬੈਠੀ ਆ, ਜਿਨ੍ਹਾਂ ਨੇ ਪੈਸਾ ਭੇਜਿਆ, ਉਹਦਾ ਹਿਸਾਬ ਦੇਵੇ। ਜਿਹਨੇ ਪੰਜੀ ਇੱਕ ਦਿੱਤੀ ਨਹੀਂ, ਉਹ ਮੰਗਣ ਦਾ ਕਾਹਦਾ ਹੱਕਦਾਰ ਆ? ਬਾਬਿਓ, ਕਈ ਬੰਦੇ ਆਂਹਦੇ ਸਾਨੂੰ ਹਿਸਾਬ ਦਵੇ ਅੰਮ੍ਰਿਤਪਾਲ। ਉਹਨਾਂ ਬੰਦਿਆਂ ਨੂੰ ਮੈਂ ਇਹ ਜਵਾਬ ਦਿੰਨਾ ਵੀ ਆਪਣੀ ਜੇਬ ਦੇ ਵਿੱਚੋਂ ਤੁਸੀਂ ਕਿੰਨੇ ਰੁਪਈਏ ਦਿੱਤੇ ਆ ਅੰਮ੍ਰਿਤਪਾਲ ਨੂੰ, ਜਿਹੜਾ ਅੰਮ੍ਰਿਤਪਾਲ ਤੁਹਾਨੂੰ ਹਿਸਾਬ ਦਵੇ।
ਜਿਹੜਿਆਂ ਬੰਦਿਆਂ ਨੇ ਅੰਮ੍ਰਿਤਪਾਲ ਨੂੰ ਪੈਸੇ ਦਿੱਤੇ ਆ, ਉਹ ਹਿਸਾਬ ਮੰਗਣ, ਪਰ ਜਿੰਨੇ ਮੇਰੇ ਵਰਗੇ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਪੰਜੀ ਨਹੀਂ ਦਿੱਤੀ, ਉਹ ਫੇਸਬੁੱਕ ਤੇ ਲਾਈਵ ਹੋ ਕੇ ਆਂਦਾ ਅੰਮ੍ਰਿਤਪਾਲ ਹਿਸਾਬ ਦੇਵੇ ਸਾਨੂੰ, ਅੰਮ੍ਰਿਤਪਾਲ ਕੋਲੇ ਇੰਨੀਆਂ ਗੱਡੀਆਂ ਕਿੱਥੋਂ ਆਈਆਂ ਹੈਂ, ਅੰਮ੍ਰਿਤਪਾਲ ਕੋਲੇ ਇਹ ਇੰਨਾ ਪੈਸਾ ਕਿੱਥੋਂ ਆਇਆ, ਆ ਵੋਟਾਂ 'ਚ ਪੈਸਾ ਕਿੱਥੋਂ ਲੱਗਿਆ ਅੰਮ੍ਰਿਤਪਾਲ ਦਾ, ਕਿੰਨੇ ਲਾਇਆ ਦੱਸੋ। ਬਾਹਰਲੀ ਜਿਹੜੀ ਸੰਗਤ ਬੈਠੀ ਆ, ਜਿਨ੍ਹਾਂ ਨੇ ਪੈਸਾ ਭੇਜਿਆ ਉਹਦਾ ਹਿਸਾਬ ਦੇਵੇ, ਜਿੰਨੇ ਪੰਜੀ ਇੱਕ ਦਿੱਤੀ ਨਹੀਂ ਉਹ ਮੰਗਣ ਦਾ ਕਾਹਦਾ ਹੱਕਦਾਰ ਆ?